ਵਰਨ ਕੁਮਾਰ ਭਾਵਾ ਸੀਨੀਅਰ ਚੀਫ ਟ੍ਰਸਟੀ ਅਚਲੇਸ਼ਵਰ ਮੰਦਿਰ ਕਾਰਸੇਵਾ ٹرسٹ ਬਟਾਲਾ ਚਲੇਸ਼ਵਰ ਦਾਮ ਦੇ ਪੁੱਤਰ ਸਰੋਵਰ ਦੀ ਸੇਵਾ ਜਿਹੜੀ ਹੈ ਪਹਿਲਾਂ ਵੀ ਅਚਲੇਸ਼ਵਰ ਮੰਦਿਰ ਕਾਰਸੇਵਾ ٹرسٹ ਨੇ 25 ਸਾਲ ਪਹਿਲਾਂ ਕਾਰਸੇਵਾ ਕੀਤੀ ਸੀ ਅੱਜ ਫੇਰ ਮੌਕਾ ਮਿਲਿਆ ਹੈ ਅਚਲੇਸ਼ਵਰ ਮੰਦਿਰ ਕਾਰਸੇਵਾ ٹرسٹ ਨੂੰ ਤੇ ਇਸ ਪੁੱਤਰ ਸਰੋਵਰ ਦਾ ਜਿੱਥੇ ਕਿ ਭਗਵਾਨ ਸ਼ੰਕਰ ਦੇ ਪੁੱਤਰ ਕਾਰਤਿਕ ਸਵਾਮੀ ਆਚਲ ਹੋਣ ਔਰ ਗੋਨਾਨ ਸਿੰਘ ਪਹਿਲੀ ਬਾਸ਼ਾਈ ਜਿਹੜੀ ਹੈ ਜਿਨ੍ਹਾਂ ਨੇ ਸਿੱਧ ਗੋਸ਼ਟੀ ਸਰੋਵਰ ਪਵਿੱਤਰ ਸਰੋਵਰ ਦੇ ਕੰਢੇ ਸਿੱਧਾ ਨਾਲ ਕੀਤੀ ਹੈ ਔਰ ਬੜਾ ਅਜ ਸਵੇਰ ਤੋਂ ਹੀ ਬਹੁਤ ਵੱਡਿਆ ਹਜੂਮ ਜਿਹੜੇ ਆ ਸਿੱਖ ਤੇ ਹਿੰਦੂਆਂ ਦਾ ਕਿਉਂਕਿ ਇਹ ਸਾਂਝਾ ਸਰੋਵਰ ਹੈ ਔਰ ਸਿੱਖ ਸੰਗਤ ਵੀ ਬਹੁਤ ਵੱਧ ਚੜ ਕੇ ਹਿੱਸਾ ਲੈਂਦਾ ਹੈ ਔਰ ਹਿੰਦੂ ਸੰਗਤ ਨੇ ਵੀ ਬਹੁਤ ਵੱਧ ਚੜ ਕੇ ਲੈਂਦਾ ਹੈ ਅੱਜ 8ਵਾਂ ਦਿਨ ਹੈ ਔਰ ਸਾਨੂੰ ਉਮੀਦ ਹੈ ਕਿ ਜਿੱਦਾਂ ਜਿੱਦਾਂ ਦਿਨ ਅੱਗੇ ਅੱਗੇ ਅਸੀਂ ਜਾ ਰਹੇ ਹਾਂ ਸੰਗਤ ਦੀ ਵੀ ਜਿਹੜੀ ਗਿਣਤੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ ਮੈਂ ਸਾਰੇ ਸ਼ਹਿਰ ਨੂੰ ਸਾਰੇ ਦੇਸ਼ ਵਾਸੀਆਂ ਨੂੰ ਵਿਦੇਸ਼ੀਆਂ ਨੂੰ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਕਾਰ ਸੇਵਾ ਚ ਜਿੱਥੇ ਕਿ 33 ਕੋਟੀ ਦੇਵੇ ਤੇ ਵਟਿਆ ਦਾ ਬਾਸ ਹੈ ਇਸ ਕਾਰ ਸੇਵਾ ਦੇ ਵਿੱਚ ਆਓ ਔਰ ਵੱਟ ਛੱਡ ਕੇ ਹਿੱਸਾ ਬਾਓ ਔਰ ਆਪਣੇ ਪਰਿਵਾਰ ਦੀ ਮਨੋ ਕਾਮਨਾ ਪੂਰੀ ਵਿਕਾਸ ਰੋੜਾ ਜੀ ਅੱਜ ਅੱਜ ਸੇਵਾ ਜੀ ਜੈ ਬੋਲੇਨਾਥ ਜੈ ਸ਼ੰਕਰ ਗੇ ਤੁਹਾਨੂੰ ਪਤਾ ਹੀ ਹੈ ਜੀ ਕਿ ਕਾਰ ਸੇਵਾ ਕਾਰ ਸਰੋਵਰ ਪ੍ਰਭੂ ਚੱਲਦਾ ਪਿਆ ਕਾਰੇ ਚੱਲਦਾ ਪਿਆ ਪਟਾਲਾ ਵਾਸੀਆ ਵਾਲਿਆਂ ਨੂੰ ਚਾਹੀਦਾ ਮੈਂ ਭਗਤਾਂ ਨੂੰ ਚਾਹੀਦਾ ਜਿਹੜੇ ਆਵਾਸ ਹੁੰਦੇ ਨੇ ਕਿ ਕਹਿੰਦੇ ਆ ਜੀ ਕੁੰਭ ਮੈਨੂੰ ਦੋਸਤਾਂ ਨੇ ਕਿਹਾ ਕੁੰਭ ਜਾਣਾ ਚਾਹੀਦਾ ਜੀ ਕੁੰਭ ਜਾਣਾ ਚਾਹੀਦਾ ਪਰ ਮੈਂ ਚਾਹਨਾ ਵਾਂ ਕੁੰਭ ਨਾਲੋਂ ਵੀ ਅਗਰ ਜੇ ਕੁੰਭ ਜਾਣਾ ਨਾ ਉਹਦੇ ਨਾਲੋਂ ਅਗਰ ਇਹ ਸੇਵਾ ਕੀਤੀ ਜਾਏ ਨਾ ਤਾਂ ਸਾਧੀਆਂ ਉਸਕ ਦਾ ਹੋ ਸਕਦਾ ਹੈ ਕੁੰਭ ਨਾਲ ਇੱਕ ਜਿਹੜਾ ਨਾ ਬੇੜਾ ਪਾਰ ਹੋਏਗਾ ਇਹ ਸੇਵਾ ਜਿਹੜੀ ਕਰ ਜਾਗੇ ਨਾ ਸਾਡੇ ਵੱਡੇ ਵੱਡੇ ਦਾਦੇ ਸਾਡੇ ਆਉਣ ਵਾਲੀ ਪੀੜ੍ਹੀਆਂ ਵਾਸਤੇ ਇਹ ਲਾਹਵੰਦ ਹੈ ਜੀ ਸਾਡੇ ਭੋਲੇ ਨਾਥ ਜੀ ਦੀ ਐਡੀ ਵੱਡੀ ਸ਼ਕਤੀ ਹੈ ਜੀ ਅਚਲੇਸ਼ਵਰ ਦਾ ਐਸੇ ਕਰਕੇ ਸੇਵਾ ਵਜੁਰਤ ਕਰਨੀ ਚਾਹੀਦੀ ਹੈ ਬੜੀ ਪਵਿੱਤਰ ਧਰਤੀ ਆ ਜੀ ਇੱਥੇ ਦੇ ਜਿਹੜਾ ਵੀ ਆ ਗਿਆ ਵਾ ਆਪਣੀ ਸਰਦਾ ਨੂੰ ਲੈ ਗਿਆ ਵਾ ਜਿਹੜਾ ਵੀ ਇੱਥੇ ਆਇਆ ਵਾ ਆਪਣੀ ਸਰਦਾ ਪਾ ਗਿਆ ਵਾ ਤੇ ਜਿਹੜਾ ਸਰਦਾ ਲੈ ਕੇ ਆਇਆ ਵਾ ਇੱਥੇ ਸਰਦਾ ਲੈ ਕੇ ਹੀ ਜਾਊਗਾ ਤੇ ਜਾਂਦਾ ਵਾ ਤੇ ਇੱਥੇ ਬੜੀ ਪਵਿੱਤਰ ਧਰਤੀ ਆ ਤੇ 33 ਕਰੋੜ ਦੇਵੀ ਦੇਵਤੇ ਇੱਥੇ ਬਰਾਜਮਾਨ ਹੋਏ ਨੇ ਜਿਵੇਂ ਸਭ ਤੋਂ ਪਹਿਲਾਂ ਸ਼ਿਵਾ ਦਾ ਮੰਦਿਰ ਸਿਧੀ ਦੇ ਮਹਾਰਾਜ ਦਾ ਜਾਣਿਆ ਜਾਂਦਾ ਵਾ ਸਿਧੀ ਮਹਾਰਾਜ ਦਾ ਮੰਦਿਰ ਜਾਣਿਆ ਜਾਂਦਾ ਜਰੂਰ ਹੈ ਤੇ ਮੈਂ ਦਿੰਦਾ ਵੀ ਅੰਦੇ ਵੀ ਜਿੰਨੀ ਖੇਤੀ ਨਿਕਲੋ ਅੰਦੇ ਵੀ ਖੇਤੀ ਵੀ ਖੇਤੀ ਘਾਹ ਨਿਕਲੇ ਉਹਦੇ ਜੋ ਉਹਦੀ ਸ਼ਾਮਾ ਕਾਲ ਪਰ ਉਹਦੀ ਸ਼ਿਵ ਸ਼ੰਕਰ ਦੀ 33 ਕਰੋੜ ਦੇ ਵਿਦਿਆਰਥੀ ਨੇ ਵੀ ਇਹ ਤੱਕ ਕਿੰਨਾ ਕਿੰਨੇ ਕਿੰਨਾਂ ਦੇ ਹੱਥ ਲੱਗਣੇ ਆ ਤੇ ਇੱਕ ਵੀ ਬਾਲਟਾ ਇੱਥੇ ਸੁੱਟਣ ਨਾਲ ਤਦਿਸਪੂਰ ਤੋਂ ਸਰਦੀ ਕਲਾਲੀ ਹੋ ਜਾਂਦੀ ਹੈ ਨਾਮ ਬੋਲਾ ਸ਼ਰਨਜੀ ਸੀ